ਜੈ ਭੀਮ, ਜੈ ਭਾਰਤ। ਮੈਂ ਜੀ ਰਿੰਪੀ ਕੌਰ ਝੱਖੜਵਾਲਾ। ਸਾਰੇ ਸਮਾਜ ਨੂੰ ਪਤਾ ਹੀ ਹੈ ਕਿ ਜਿਹੜੀ ਕੱਲ੍ਹ ਦੀ ਨਿਊਜ਼ ਚੱਲ ਰਹੀ ਹੈ, ਮੈਂ ਸਾਰਿਆਂ ਨੂੰ ਹੀ ਅਪੀਲ ਕਰਤੀ, ਵਾਰ-ਵਾਰ ਹੀ ਇਹ ਹੋ ਰਿਹਾ ਤੇ ਸਾਡਾ ਸਮਾਜ ਆ ਜਿਹੜਾ, ਉਸ ਨੂੰ ਇਹ ਗੱਲ ਸੋਚਣ ਤੇ ਵਿਚਾਰਨ ਦੀ ਲੋੜ ਹੈ ਕਿ ਜੇਕਰ ਅੱਜ ਮੇਰੇ ਨਾਲ ਪੁਲਿਸ ਪ੍ਰਸ਼ਾਸਨ ਜਾਂ ਇਹ ਰਾਜਨੀਤਿਕ ਲੀਡਰ ਮੇਰੇ ਬੇਟੇ ਨਾਲ ਧੱਕਾ ਕਰਦੇ ਆ, ਤਾਂ ਤੁਹਾਡੇ ਬੱਚਿਆਂ ਨਾਲ ਕੀ ਹੋਊ? ਕਿਉਂਕਿ ਅੱਜ ਦੀ ਘੜੀ ਵਿੱਚ ਮੇਰੇ ਬੱਚੇ ਤੇ ਸਿੰਪਲ ਦਰਖਾਸਤ ਵੀ ਨਹੀਂ ਸੀ, ਇੱਕ ਉਹਦੀ ਪਿੰਡੇ ਤੇ ਕੋਈ ਇੱਕ ਸਿੰਪਲ ਨਿਸ਼ਾਨ ਵੀ ਨਹੀਂ ਸੀ ਕਿ ਉਹ ਕਹਿ ਦੂਗਾ ਕੋਈ ਕਿ ਉਹ ਕਦੇ ਲੜਾਈਆਂ ਵਿੱਚ ਆਇਆ। ਸਕੂਲ 'ਚ ਉਹਦਾ ਜਿਹੜਾ ਰਿਕਾਰਡ ਪੁੱਛਿਆ ਜਾਵੇ, 12 ਸਾਲ ਉਹ ਪੜ੍ਹਿਆ, ਗਰੀਬਾਂ ਦੇ ਬੱਚਿਆਂ ਨੂੰ ਜਿਹੜਾ ਕਬੱਡੀ ਦੀ ਟ੍ਰੇਨਿੰਗ ਦੇ ਰਿਹਾ ਤੇ ਉਹਦੇ ਮਗਰ ਜਿਹੜਾ 40 ਛੋਟੇ ਛੋਟੇ ਬੱਚੇ ਆ, ਉਹਨਾਂ ਨਾਲ ਵੀ ਬੇਇਨਸਾਫੀ ਹੋ ਰਹੀ ਹੈ। ਤੁਹਾਨੂੰ ਪਤਾ ਹੀ ਆ, 3 ਮਹੀਨੇ ਪਹਿਲਾਂ ਜਿਹੜੀ ਬਰਗਾੜੀ ਦੇ ਗੁੰਡਿਆਂ ਨੇ, ਘੜੰਮ ਚੌਧਰੀਆਂ ਨੇ ਸਾਨੂੰ ਗੰਦੀਆਂ ਗਾਲਾਂ ਕੱਢੀਆਂ ਸੀਗੀਆਂ। ਉਸ ਤੋਂ ਉਹਨਾਂ ਨੇ ਚਲਾਕੀ ਨਾਲ ਸਾਡੇ ਪਿੰਡ ਦੇ ਸਰਪੰਚ ਨੂੰ ਕਹਿ ਕੇ ਰਾਜ਼ੀਨਾਮਾ ਕਰ ਲਿਆ ਸੀਗਾ, ਪਰ 17 ਤਰੀਕ ਨੂੰ ਬੇਟੇ ਨੂੰ ਫੇਰ ਘੇਰਿਆ ਗਿਆ ਤੇ ਆਪਣੀ ਇੱਕ ਬੰਦੇ ਦੇ ਸੱਟ ਮਾਰ ਕੇ ਬੇਟੇ ਤੇ ਝੂਠਾ ਨਜਾਇਜ਼ ਪਰਚਾ ਕਰਾਇਆ ਗਿਆ, ਜਿਸ ਦੀ ਸਾਰੇ ਭੈਣ ਭਰਾਵਾਂ ਨੂੰ, ਵਕੀਲ ਵੀਰਾਂ ਨੂੰ ਬੇਨਤੀ ਹੈ ਕਿ ਉਸ ਦੀ ਉੱਚ ਪੱਧਰੀ ਜਿਹੜਾ ਤੁਸੀਂ ਜਾਂਚ ਕਰਵਾਓ ਕਿ ਉਸ ਬੰਦੇ ਨਾਲ ਸਾਡੀ ਕੀ ਦੁਸ਼ਮਣੀ ਸੀਗੀ। ਇਸ ਲਈ ਇਹਨਾਂ ਜਿਹੜਾ ਗੁੰਡਿਆਂ ਨੇ ਰਾਜਨੀਤੀ ਸਾਡੇ ਤੇ ਜਿਹੜਾ ਜਾਲ ਸਿੱਟਿਆ, ਕੋਈ ਐਸੀ ਧਾਰਾ ਜਿਹੜੀ ਛੱਡੀ ਨਹੀਂ ਬੱਚੇ ਨੂੰ ਗੈਂਗਸਟਰ ਬਣਾਉਣ ਦੀ। ਸਾਡੇ ਪਰਿਵਾਰ ਨਾਲ ਇੰਨਾ ਜ਼ਿਆਦਾ ਧੱਕਾ ਹੋਈ ਜਾਂਦਾ। ਅਸੀਂ ਲੋਕਾਂ ਦੇ ਬੱਚਿਆਂ ਦੇ ਲਈ ਇੰਨਾ ਜ਼ਿਆਦਾ ਬੋਲਦੇ ਆ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਰੋਕਿਆ ਜਾਵੇ, ਤੇ ਪਰ ਅੱਜ ਸਾਡੇ ਨਾਲ ਧੱਕਾ ਹੋ ਰਿਹਾ। ਮੇਰੀ ਸਾਰੇ ਸਮਾਜ ਨੂੰ ਬੇਨਤੀ ਹੈ ਕਿ ਮੇਰੇ ਬੇਟੇ ਨੂੰ ਇਹ ਜਿਹੜਾ ਘੜੰਮ ਚੌਧਰੀ ਆ, ਪੂਰਾ ਗੈਂਗਸਟਰਾਂ ਦਾ ਨਾਮ ਦੇਣਾ ਚਾਹੁੰਦੇ, ਕਿਉਂਕਿ ਇਹਨਾਂ ਨੇ 326, ਪਤਾ ਨਹੀਂ ਕਿੰਨੀਆਂ ਕੁ ਧਾਰਾਂ ਬੱਚੇ ਤੇ ਡਬਲ ਡਬਲ ਕਰਕੇ ਲਵਾਈਆਂ। ਇਸ ਲਈ ਸਾਨੂੰ ਜਿਹੜਾ ਇਹਨਾਂ ਨੇ ਪਹਿਲਾਂ ਰਾਜ਼ੀਨਾਮਾ ਕੀਤਾ ਸੀ, ਸਾਨੂੰ ਉਹ ਰਾਜ਼ੀਨਾਮਾ ਨਹੀਂ ਮਨਜ਼ੂਰ, ਕਿਉਂਕਿ ਇਹਨਾਂ ਨੇ ਇੰਨੀਆਂ ਗੰਦੀਆਂ ਗਾਲਾਂ ਜਿਹੜੀਆਂ ਜਾਤੀ ਤੌਰ ਤੇ ਸਾਨੂੰ ਜਲੀਲ ਕੀਤਾ ਸੀਗਾ। ਇਹਨਾਂ ਦੇ ਕਾਰਨ ਮੇਰੇ ਬੇਟੇ ਦੀ ਅੱਜ ਜ਼ਿੰਦਗੀ ਬਰਬਾਦ ਹੋ ਰਹੀ ਆ। ਅਸੀਂ ਇਹਨਾਂ ਦੀ ਜ਼ਿੰਦਗੀ ਬਰਬਾਦ ਨਹੀਂ ਕੀਤੀ। ਜੇਕਰ ਇਹ ਸਾਡੇ ਬੱਚੇ ਨੂੰ ਝੂਠੀ ਸੱਟ ਦੇ ਵਿੱਚ ਫਸਾਉਣਾ ਚਾਹੁੰਦੇ ਆ, ਤੇ ਜਦੋਂ ਇਹਨਾਂ ਨੇ ਗੰਦੀਆਂ ਗਾਲਾਂ ਕੱਢੀਆਂ ਸੀ ਸਾਡੇ ਬੇਟੇ ਨੇ, ਉਦੋਂ ਇਹਨਾਂ ਦੇ ਕਿਉਂ ਨਹੀਂ ਸੱਟ ਮਾਰੀ? ਇਸ ਲਈ ਮੇਰੀ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਅੱਜ ਥਾਣਾ ਬਾਜਾਖਾਨਾ ਦੇ ਬਾਰ ਵਿੱਚ 12 ਵਜੇ ਪਹੁੰਚੋ ਤਾਂ ਕਿ ਮੇਰੇ ਬੇਟੇ ਨੂੰ ਇਨਸਾਫ ਮਿਲ ਸਕੇ। ਜੈ ਭੀਮ, ਜੈ ਭਾਰਤ।